ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਰੱਖੇ ਜੀ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ। ਚਲੋ ਜੀ, ਆਪਾਂ ਬਣਾਉਂਦੇ ਹਾਂ ਡਿਜ਼ਾਈਨ। ਇਹ ਸਿਲਾਈ ਤੇ ਆਪਾਂ ਉੱਨੀ ਕੁੰਡੇ ਲਏ ਨੇ ਜੀ। ਦੋ ਸਿਲਾਈਆਂ ਆਪਾਂ ਪੁੱਠੀਆਂ ਬਣਾ ਲਈਆਂ ਜੀ, ਇੱਕ ਸਿਲਾਈ ਸਿੱਧੀ ਬਣਾਈ ਹੈ, ਇੱਕ ਪੁੱਠੀ ਬਣਾਈ ਹੈ ਜੀ। ਚਲੋ ਜੀ, ਕਰਦੇ ਹਾਂ ਡਿਜ਼ਾਈਨ ਸ਼ੁਰੂ। ਇੱਕ ਕੁੰਡਾ ਉਤਾਰਾਂਗੇ ਜੀ ਆਪਾਂ, ਇੱਕ ਕੁੰਡਾ ਪੁੱਠਾ ਬਣਾਂਗੇ ਜੀ। ਇਹ ਚਾਰ ਚਾਰ ਦੇ ਹਿਸਾਬ ਨਾਲ ਡਿਜ਼ਾਈਨ ਬਣੂਗਾ ਜੀ। ਚਾਰ ਕੁੰਡਾਂ ਦਾ ਡਿਜ਼ਾਈਨ ਹੈ ਜੀ। ਤਿੰਨ ਕੁੰਡਿਆਂ 'ਚ ਡਿਜ਼ਾਈਨ ਬਣੂਗਾ ਜੀ। ਧਾਗਾ ਇੱਧਰ ਰੱਖਾਂਗੇ ਆਪਾਂ, ਫਿਰ ਆਪਾਂ ਇਹ ਕੁੰਡਾ ਸਿੱਧਾ ਪਾਵਾਂਗੇ ਜੀ ਇਹਦੇ ਉੱਪਰ ਦੀ ਘੁਮਾ ਕੇ। ਫਿਰ ਇਹ ਵਾਲਾ ਕੁੰਡਾ ਸਿੱਧਾ ਬੁਣਾਂਗੇ ਜੀ। ਤਿੰਨ ਕੁੰਡਿਆਂ 'ਚ ਡਿਜ਼ਾਈਨ ਬਣੂਗਾ ਜੀ, ਇੱਕ ਕੁੰਡਾ ਆਪਣਾ ਪੁੱਠਾ ਬਣੂਗਾ ਜੀ। ਫਿਰ ਆਪਾਂ ਧਾਗਾ ਇੱਧਰ ਹੀ ਰੱਖਣਾ, ਇਹ ਵਾਲਾ ਕੁੰਡਾ ਉਤਾਰ ਲੈਣਾ ਜੀ, ਬੁਣਨਾ ਨਹੀਂ ਹੈਗਾ। ਹੁਣ ਆਪਾਂ ਇਹ ਇਹਦੇ ਉੱਪਰ ਦੀ ਧਾਗਾ ਘੁਮਾ ਕੇ ਇੱਕ, ਦੋ, ਦੋ ਕੁੰਡੇ ਸਿੱਧੇ ਬੁਣਾਂਗੇ ਜੀ, ਇੱਕ ਕੁੰਡਾ ਬੁਣਾਂਗੇ ਜੀ ਪੁੱਠਾ। ਫਿਰ ਇਹ ਕੁੰਡਾ ਉਤਾਰ ਲੈਣਾ ਜੀ, ਧਾਗਾ ਆਪਾਂ ਇੱਧਰ ਹੀ ਰੱਖਣਾ। ਹੁਣ ਇਹ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਇੱਕ, ਦੋ, ਇੱਕ ਕੁੰਡਾ ਬੁਣਾਂਗੇ ਜੀ ਪੁੱਠਾ। ਇਹ ਧਾਗਾ ਆਪਾਂ ਇੱਧਰ ਰੱਖਣਾ ਜੀ, ਇਹ ਕੁੰਡਾ ਆਪਾਂ ਉਤਾਰ ਲੈਣਾ ਜੀ। ਇਹ ਕੁੰਡਾ ਸਿੱਧਾ ਬੁਣਾਂਗੇ ਜੀ, ਇਹਦੇ ਉੱਪਰ ਦੀ ਵਲ ਪੈ ਜਾਊਗਾ ਜੀ। ਇੱਕ, ਦੋ, ਦੋ ਕੁੰਡੇ ਸਿੱਧੇ ਬੁਣਾਂਗੇ ਜੀ, ਇੱਕ ਕੁੰਡਾ ਪੁੱਠਾ ਜੀ, ਇੱਕ ਸਿੱਧਾ ਜੀ। ਇੱਕ ਸਿਲਾਈ ਬਣ ਗਈ ਡਿਜ਼ਾਈਨ ਦੀ। ਆ ਗਏ ਜੀ ਪੁੱਠੇ ਪਾਸੇ। ਇਹ ਕੁੰਡਾ ਸਿੱਧਾ ਬੁਣਾਂਗੇ ਜੀ, ਦੋਨੇ ਪਾਸੇ ਡਿਜ਼ਾਈਨ ਪੈਂਦਾ ਜੀ। ਇੱਕ ਕੁੰਡਾ ਪੁੱਠਾ ਜੀ, ਦੋ, ਦੋ ਕੁੰਡੇ ਪੁੱਠੇ ਬੁਣ ਲਏ ਜੀ ਆਪਾਂ ਨੇ। ਇਹ ਜਿਹੜਾ ਵਲ ਵਾਲਾ ਕੁੰਡਾ ਆਪਣਾ ਵਲ ਪਾਇਆ ਸੀਗਾ, ਉਹ ਉਤਾਰ ਲਓ ਜੀ। ਫਿਰ ਆਪਾਂ ਇੱਕ ਕੁੰਡਾ ਜਿਹੜਾ ਉਧਰੋਂ ਆਪਾਂ ਨੇ ਪੁੱਠਾ ਪਾਇਆ ਸੀ, ਇਹ ਸਿੱਧਾ ਪਾਵਾਂਗੇ ਜੀ। ਧਾਗਾ ਪਿੱਛੇ ਕਰਕੇ ਇਹ ਵਾਲਾ ਕੁੰਡਾ ਸਿੱਧਾ ਬਣਾਵਾਂਗੇ ਜੀ। ਫਿਰ ਧਾਗਾ ਅੱਗੇ ਕਰਕੇ ਇੱਕ, ਦੋ, ਦੋ ਕੁੰਡੇ ਪੁੱਠੇ ਬੁਣਾਂਗੇ ਜੀ। ਧਾਗਾ ਆਪਾਂ ਇੱਧਰ ਹੀ ਰੱਖਾਂਗੇ, ਜਿਹੜੇ ਵਲ ਪਾਇਆ ਸੀ ਕੁੰਡਾ ਇਹ ਆਪਾਂ ਉਤਾਰ ਲੈਣਾ ਜੀ। ਫਿਰ ਧਾਗਾ ਪਿੱਛੇ ਕਰਕੇ ਜੀ ਇੱਕ ਕੁੰਡਾ ਬੁਣਾਂਗੇ ਜੀ ਸਿੱਧਾ।
ਫਿਰ ਧਾਗਾ ਅੱਗੇ ਕਰਕੇ ਆਪਾਂ ਦੋ ਕੁੰਡੇ ਪੁੱਠੇ ਬੁਣਾਂਗੇ ਜੀ, ਇੱਕ, ਦੋ। ਹੁਣ ਇਹ ਵਾਲਾ ਕੁੰਡਾ ਉਤਾਰ ਲੈਣਾ ਜੀ, ਧਾਗਾ ਪਿੱਛੇ ਕਰਾਂਗੇ ਜੀ, ਇੱਕ ਕੁੰਡਾ ਬੁਣਾਂਗੇ ਜੀ ਸਿੱਧਾ। ਫਿਰ ਧਾਗਾ ਅੱਗੇ ਕਰਕੇ ਜੀ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇੱਕ, ਦੋ। ਇਹ ਵਾਲਾ ਕੁੰਡਾ ਉਤਾਰ ਲੈਣਾ ਜੀ, ਇਹ ਸਿੱਧਾ ਬੁਣਾਂਗੇ ਜੀ ਕੁੰਡਾ, ਇੱਕ ਕੁੰਡਾ ਬੁਣਾਂਗੇ ਜੀ ਪੁੱਠਾ। ਹੁਣ ਆ ਗਏ ਸਿੱਧੀ ਸਿਲਾਈ ਤੇ, ਇਹ ਕੁੰਡਾ ਉਤਾਰ ਲਓ ਜੀ। ਇਹ ਵਾਲਾ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਹੁਣ ਜਿਹੜੇ ਇਹ ਕੁੰਡੇ ਨੇ ਜੀ ਆਪਾਂ ਨੇ ਪਿੱਛੇ ਲੈ ਕੇ ਜਾਣੇ ਨੇ, ਆਹ ਦੋ ਕੁੰਡੇ ਅੱਗੇ ਲੈ ਕੇ ਆਉਣੇ ਨੇ ਆਪਾਂ ਨੇ। ਇਹ ਦੋ ਕੁੰਡੇ ਆਪਾਂ ਨੇ ਪਿੱਛੇ ਲੈ ਕੇ ਆਉਣੇ। ਇਹ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਇੱਕ, ਦੋ। ਇਹ ਵਾਲਾ ਕੁੰਡਾ ਦੋਨਾਂ ਦਾ ਇੱਕ ਬਣਾਉਣਾ ਜੀ। ਹੁਣ ਇੱਕ ਕੁੰਡਾ ਬੁਣਾਂਗੇ ਜੀ ਪੁੱਠਾ, ਧਾਗਾ ਪਿੱਛੇ ਕਰਕੇ ਜੀ ਆਹ ਵਾਲੇ ਕੁੰਡੇ ਆਪਾਂ ਪਿੱਛੇ ਲੈ ਕੇ ਜਾਣੇ ਨੇ ਜੀ, ਆਹ ਦੋ ਅੱਗੇ ਲੈ ਕੇ ਆਣੇ ਨੇ ਆਪਾਂ ਨੇ ਕੁੰਡੇ। ਇਹ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਇੱਕ, ਦੋ। ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਜੀ, ਸਿੱਧਾ ਬੁਣਾਂਗੇ। ਧਾਗਾ ਅੱਗੇ ਕਰਾਂਗੇ ਜੀ, ਇੱਕ ਕੁੰਡਾ ਬੁਣਾਂਗੇ ਜੀ ਪੁੱਠਾ। ਫਿਰ ਧਾਗਾ ਪਿੱਛੇ ਕਰਕੇ ਆਪਾਂ ਇਹ ਦੋ ਵਾਲੇ ਕੁੰਡੇ ਜਿਹੜੇ ਇਹ ਵਾਲੇ ਇਹ ਆਪਾਂ ਨੇ ਅੱਗੇ ਲੈ ਕੇ ਆਣੇ ਨੇ ਜੀ, ਇਹ ਪਿੱਛੇ ਲੈ ਕੇ ਜਾਣੇ ਨੇ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾਉਣਾ ਜੀ। ਧਾਗਾ ਅੱਗੇ ਕਰਾਂਗੇ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਹੁਣ ਆਪਾਂ ਇਹ ਦੋ ਕੁੰਡੇ ਆਪਾਂ ਅੱਗੇ ਲੈ ਕੇ ਆਵਾਂਗੇ ਜੀ, ਇਹ ਪਿੱਛੇ ਲੈ ਕੇ ਜਾਵਾਂਗੇ ਜੀ। ਇਹ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਇੱਕ, ਦੋ। ਇਹ ਦੋਨਾਂ ਦਾ ਇੱਕ ਬਣਾਉਣਾ ਜੀ। ਇਹ ਕੁੰਡਾ ਪੁੱਠਾ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ।
ਹੁਣ ਆ ਗਏ ਜੀ ਪੁੱਠੀ ਸਿਲਾਈ ਤੇ। ਇਹ ਕੁੰਡਾ ਉਤਾਰ ਲਾਂਗੇ ਜੀ, ਇੱਕ ਕੁੰਡਾ ਆਪਾਂ ਬੁਣਾਂਗੇ ਜੀ ਸਿੱਧਾ। ਹੁਣ ਇਹ ਤਿੰਨ ਕੁੰਡੇ ਨੇ ਜਿਹੜੇ ਜੀ, ਇਹ ਵਾਲਾ ਕੁੰਡਾ ਆਪਾਂ ਅੱਗੇ ਲੈ ਕੇ ਆਵਾਂਗੇ ਜੀ, ਇਹ ਦੋ ਕੁੰਡੇ ਆਪਾਂ ਪਿੱਛੇ ਲੈ ਕੇ ਜਾਵਾਂਗੇ ਜੀ। ਹੁਣ ਇਹ ਤਿੰਨੇ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇੱਕ, ਦੋ, ਤਿੰਨ। ਹੁਣ ਇਹ ਕੁੰਡਾ ਆਪਾਂ ਇੱਕ ਸਿੱਧਾ ਬੁਣਾਂਗੇ ਜੀ। ਫਿਰ ਆਪਾਂ ਇਹ ਤਿੰਨੇ ਕੁੰਡੇ ਜੀ ਉਤਾਰ ਕੇ ਪਿੱਛੇ ਵਾਲਾ ਕੁੰਡਾ ਆਪਾਂ ਨੇ ਅੱਗੇ ਲੈ ਕੇ ਆਉਣਾ ਜੀ, ਦੋ ਕੁੰਡੇ ਪਿੱਛੇ। ਹੁਣ ਆਪਾਂ ਤਿੰਨੇ ਕੁੰਡੇ ਪੁੱਠੇ ਬੁਣਾਂਗੇ ਜੀ, ਇੱਕ, ਦੋ, ਤਿੰਨ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਧਾਗਾ ਅੱਗੇ ਕਰਕੇ ਜੀ ਇਹ ਕੁੰਡਾ ਆਪਾਂ ਅੱਗੇ ਲਿਆਵਾਂਗੇ ਜੀ, ਇਹ ਦੋ ਕੁੰਡੇ ਆਪਾਂ ਪਿੱਛੇ ਲੈ ਕੇ ਜਾਵਾਂਗੇ ਜੀ। ਆਪਾਂ ਤਿੰਨੇ ਕੁੰਡੇ ਪੁੱਠੇ ਬੁਣਾਂਗੇ ਜੀ, ਇੱਕ, ਦੋ, ਤਿੰਨ। ਇੱਕ ਕੁੰਡਾ ਬੁਣਾਂਗੇ ਸਿੱਧਾ। ਇਹ ਤਿੰਨ ਕੁੰਡੇ ਨੇ ਜੀ, ਪਿੱਛੇ ਵਾਲਾ ਕੁੰਡਾ ਆਪਾਂ ਅੱਗੇ ਲੈ ਕੇ ਆਵਾਂਗੇ। ਤਿੰਨੇ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇੱਕ, ਦੋ, ਤਿੰਨ। ਇਹ ਕੁੰਡੇ ਆਪਾਂ ਸਾਈਡ ਵਾਲੇ ਸਿੱਧੇ ਬੁਣ ਲਾਂਗੇ ਜੀ। ਹੁਣ ਫੇਰ ਸਿੱਧੀ ਸਿਲਾਈ ਤੇ ਆ ਗਏ ਜੀ, ਕੁੰਡਾ ਆਪਾਂ ਉਤਾਰ ਲਿਆ ਜੀ, ਇਹ ਪੁੱਠਾ ਬੁਣਾਂਗੇ ਜੀ। ਹੁਣ ਫੇਰ ਰਿਪੀਟ ਡਿਜਾਇਨ ਹੋਊਗਾ ਜੀ ਆਪਣਾ ਦੁਬਾਰੇ। ਧਾਗਾ ਇੱਧਰ ਰੱਖਾਂਗੇ, ਕੁੰਡਾ ਆਪਾਂ ਉਤਾਰ ਲਾਂਗੇ ਜੀ। ਹੁਣ ਇਹ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਉੱਪਰ ਦੀ ਧਾਗਾ ਘੁਮਾ ਕੇ, ਇੱਕ, ਦੋ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ, ਫਿਰ ਇਹ ਵਾਲਾ ਕੁੰਡਾ ਆਪਾਂ ਉਤਾਰ ਲਾਂਗੇ ਜੀ। ਧਾਗਾ ਆਪਣਾ ਇੱਧਰ ਹੀ ਹੈ ਜੀ, ਇਹ ਉੱਪਰ ਦੀ ਵਲ ਪੈ ਜੂਗਾ ਜੀ ਧਾਗੇ ਦਾ, ਇੱਕ, ਦੋ।
ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ, ਇਹ ਵਾਲਾ ਕੁੰਡਾ ਉਤਾਰਾਂਗੇ ਜੀ। ਫਿਰ ਧਾਗਾ ਇੱਧਰ ਹੀ ਹੈ ਜੀ ਆਪਣਾ, ਇਹ ਵਲ ਪਾ ਕੇ ਆਪਾਂ ਨੇ ਦੋ ਕੁੰਡੇ ਸਿੱਧੇ ਬੁਣਨੇ ਨੇ ਜੀ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ, ਇਹ ਕੁੰਡਾ ਉਤਾਰਨਾ ਜੀ ਆਪਾਂ ਨੇ, ਇਹ ਵਲ ਪੈ ਜੂਗਾ ਜੀ ਆਪਣਾ। ਇੱਕ, ਦੋ, ਦੋ ਕੁੰਡੇ ਸਿੱਧੇ ਬੁਣ ਲਏ ਜੀ, ਸਾਈਡ ਵਾਲੇ ਇੱਕ ਸਿੱਧਾ ਪੁੱਠਾ ਕੁੰਡਾ ਜੀ, ਇੱਕ ਸਿੱਧਾ ਜੀ। ਇਹ ਆਪਣੇ ਦੋ ਡਿਜਾਇਨ ਬਣ ਗਏ ਜੀ। ਹੁਣ ਆ ਗਏ ਜੀ ਪੁੱਠੀ ਸਿਲਾਈ ਤੇ, ਇੱਕ ਕੁੰਡਾ ਉਤਾਰ ਲਿਆ, ਇੱਕ ਸਿੱਧਾ ਬੁਣਾਂਗੇ ਜੀ। ਹੁਣ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇਹ ਵਲ ਵਾਲੇ ਕੁੰਡੇ ਆਪਾਂ ਉਤਾਰ ਲੈਣੇ ਜੀ। ਧਾਗਾ ਪਿੱਛੇ ਕਰਕੇ ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਇੱਕ, ਦੋ, ਦੋ ਕੁੰਡੇ ਬੁਣਾਂਗੇ ਜੀ। ਇਹ ਵਲ ਵਾਲਾ ਕੁੰਡਾ ਉਤਾਰ ਲੈਣਾ ਜੀ, ਧਾਗਾ ਪਿੱਛੇ ਕਰਕੇ ਇਹ ਵਾਲਾ ਕੁੰਡਾ ਸਿੱਧਾ ਬੁਣਾਂਗੇ ਜੀ। ਫਿਰ ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਇਹ ਵਲ ਵਾਲਾ ਕੁੰਡਾ ਉਤਾਰ ਲੈਣਾ ਜੀ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਫਿਰ ਧਾਗਾ ਅੱਗੇ ਲਿਆਵਾਂਗੇ ਜੀ, ਦੋ ਕੁੰਡੇ ਆਪਾਂ ਬੁਣਾਂਗੇ ਜੀ ਪੁੱਠੇ, ਵਲ ਵਾਲਾ ਕੁੰਡਾ ਉਤਾਰ ਲੈਣਾ ਜੀ, ਇਹ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਸਾਈਡ ਵਾਲਾ ਇਹ ਸਿੱਧਾ ਹੀ ਬੁਣਾਂਗੇ। ਹੁਣ ਆ ਗਏ ਸਿੱਧੀ ਸਿਲਾਈ ਤੇ, ਕੁੰਡਾ ਉਤਾਰ ਲਓ, ਇਹ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਹੁਣ ਇਹ ਵਾਲੇ ਕੁੰਡਾ ਆਪਾਂ ਪਿੱਛੇ ਵਾਲੇ ਕੁੰਡੇ ਆਪਾਂ ਅੱਗੇ ਲੈ ਕੇ ਆਣੇ ਨੇ ਜੀ। ਇਹ ਕੁੰਡੇ ਪਿੱਛੇ ਲੈ ਕੇ ਆਉਣੇ, ਇਹ ਆਪਾਂ ਦੋ ਕੁੰਡੇ ਸਿੱਧੇ ਬੁਣਾਂਗੇ ਜੀ, ਇੱਕ, ਦੋ, ਇਹ ਵਾਲਾ ਕੁੰਡਾ ਦੋਨਾਂ ਦਾ ਇੱਕ ਬਣਾਵਾਂਗੇ ਜੀ। ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਫਿਰ ਆਪਾਂ ਇਹ ਕੁੰਡੇ ਪਿੱਛੇ ਲੈ ਕੇ ਜਾਣੇ ਨੇ ਜੀ, ਇਹ ਵਾਲੇ ਕੁੰਡੇ ਤੋਂ ਅੱਗੇ ਲਿਆਵਾਂਗੇ ਜੀ। ਵਲ ਵਾਲਾ ਕੁੰਡਾ ਪਿੱਛੇ ਲੈ ਆਵਾਂਗੇ। ਹੁਣ ਆਪਾਂ ਇਹ ਕੁੰਡੇ ਦੋ ਸਿੱਧੇ ਬੁਣਾਂਗੇ ਜੀ, ਵਲ ਵਾਲਾ ਕੁੰਡਾ ਦੋਨਾਂ ਦਾ ਇੱਕ ਕਰਾਂਗੇ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ।
ਇਹ ਦੋ ਕੁੰਡੇ ਆਪਾਂ ਅੱਗੇ ਲੈ ਕੇ ਆਵਾਂਗੇ ਜੀ, ਇਹ ਵਲ ਵਾਲੇ ਕੁੰਡਾ ਪਿੱਛੇ ਲੈ ਕੇ ਜਾਵਾਂਗੇ। ਇੱਕ, ਦੋ, ਦੋ ਕੁੰਡੇ ਸਿੱਧੇ ਬੁਣ ਲਏ ਆ, ਦੋ ਕੁੰਡਿਆਂ ਦਾ ਆਪਾਂ ਇੱਕ ਬਣਾਵਾਂਗੇ ਜੀ। ਫਿਰ ਇੱਕ ਕੁੰਡਾ ਬੁਣਾਂਗੇ ਜੀ ਪੁੱਠਾ। ਇਹ ਵਾਲੇ ਕੁੰਡੇ ਆਪਾਂ ਦੋ ਅੱਗੇ ਲਿਆਵਾਂਗੇ ਜੀ, ਇਹ ਪਿੱਛੇ ਲੈ ਕੇ ਜਾਵਾਂਗੇ। ਹੁਣ ਆਪਾਂ ਇਹ ਸਿੱਧੇ ਬੁਣ ਲਾਂਗੇ ਜੀ, ਇੱਕ, ਦੋ, ਇਹ ਦੋਨਾਂ ਦਾ ਇੱਕ ਬਣਾ ਦਾਂਗੇ ਜੀ। ਇਹ ਆਪਣਾ ਸਾਈਡ ਵਾਲਾ ਪੁੱਠਾ ਕੁੰਡਾ ਜੀ, ਇੱਕ ਸਿੱਧਾ ਜੀ। ਕਿੰਨਾ ਸੋਹਣਾ ਡਿਜਾਇਨ ਬਣਦਾ ਜੀ, ਬਹੁਤ ਪਿਆਰਾ ਲੱਗਦਾ ਜੀ ਬਣ ਕੇ। ਬਣਾਓ ਜੀ ਡਿਜਾਇਨ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।